ਸੋ ਹਾਂਜੀ ਦੋਸਤੋ, ਆਪਣੇ ਚੈਨਲ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਅਮਰੀਕਾ ਦੇ ਵੱਲੋਂ ਵੀ ਕਾਫੀ ਜ਼ਿਆਦਾ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ। ਸੋ ਉੱਥੋਂ ਆਪਣੇ ਸਾਹਮਣੇ ਬਾਰਡਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖੋਗੇ। ਸੋ ਉਹ ਵੀਡੀਓ ਦਾ ਸੱਚ ਕੀ ਹੈਗਾ, ਉਹ ਅਸੀਂ ਤੁਹਾਡੇ ਨਾਲ ਇਸ ਵਿੱਚ ਸ਼ੇਅਰ ਕਰਨ ਜਾ ਰਹੇ ਹਾਂ ਜੀ। ਸੋ ਦੋਸਤੋ, ਜਿਹੜਾ ਕਿ ਅਮਰੀਕਾ ਦੇ ਵਿੱਚ Trump ਆ, ਜਿਹੜਾ ਕਿ 47ਵੇਂ ਪ੍ਰੈਜ਼ੀਡੈਂਟ ਬਣ ਚੁੱਕਿਆ, ਠੀਕ ਹੈ ਜੀ। ਸੋ ਉਹਦੇ ਕਰਕੇ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਮੈਕਸੀਕੋ ਦੇ ਬਾਰਡਰਾਂ 'ਤੇ ਮਤਲਬ ਕਿ ਬਹੁਤ ਸਾਰੀ ਜਿਹੜੀ ਕਿ ਸਿਕਿਉਰਿਟੀ ਤੈਨਾਤ ਕਰ ਦਿੱਤੀ ਗਈ ਹੈ। ਜਿਹੜੇ ਕਿ ਇਲੀਗਲ ਤਰੀਕੇ ਦੇ ਨਾਲ ਲੋਕ ਡੌਂਕੀਆਂ ਵਗੈਰਾ ਲਾ ਕੇ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਆਉਂਦੇ ਸੀ, ਚਾਈਨਾ ਤੋਂ ਆਉਂਦੇ ਸੀਗੇ, ਇੰਡੀਆ ਜਾਂਦੇ ਸੀਗੇ, ਬਹੁਤ ਸਾਰੇ ਮਤਲਬ ਕਿ ਵਰਲਡ ਲੈਵਲ 'ਤੇ ਲੋਕ ਜਿਹੜੇ ਕਿ ਡੌਂਕੀਆਂ ਲਗਾ ਕੇ ਜਾਂਦੇ ਸੀ। ਸੋ ਉਹਨਾਂ ਨੂੰ ਕੰਟਰੋਲ ਕਰਨ ਲਈ ਇਹਨਾਂ ਨੇ ਵਾਅਦੇ ਕੀਤੇ ਸੀਗੇ Trump ਨੇ ਆਪਣੀ ਆਡੀਅੰਸ ਦੇ ਨਾਲ। ਸੋ ਉਹ ਵਾਅਦਿਆਂ ਨੂੰ ਪੂਰਾ ਕਰਦੇ ਹੋਏ Trump ਨੇ ਐਕਸ਼ਨ ਲਿਆ ਹੈਗਾ ਅਤੇ ਇਹ ਮਤਲਬ ਹੁਣ ਜਿਹੜੇ ਇਲੀਗਲ ਤਰੀਕੇ ਨਾਲ ਜਿਹੜੇ ਲੋਕ ਉੱਥੇ ਇਸ ਟਾਈਮ ਰਹਿ ਰਹੇ ਆ, ਉਹਨਾਂ ਨੂੰ ਵੀ ਇਹ ਆਪਣੇ ਦੇਸ਼ ਦੇ ਵਿੱਚੋਂ ਬਾਹਰ ਕਰਨਗੇ ਔਰ ਨਵੇਂ ਜਿਹੜੇ ਲੋਕ ਆ ਰਹੇ ਸੀ ਉਹਨਾਂ ਨੂੰ ਸਖਤਾਈ ਦੇ ਨਾਲ ਉੱਥੇ ਬਾਰਡਰਾਂ 'ਤੇ ਸਿਕਿਉਰਿਟੀ ਤੈਨਾਤ ਕਰਤੀ ਹੈਗੀ ਹੈ ਕਿ ਨਵੇਂ ਲੋਕ ਨਾ ਆ ਸਕਣ। ਸੋ ਇਹ ਇੱਕ ਅਪਡੇਟ ਹੈਗੀ ਹੈ ਔਰ ਰੀਅਲ ਵੀਡੀਓ ਹੈਗੀ ਹੈ ਇਹ। ਬਹੁਤ ਸਾਰੇ ਲੋਕ ਸੋਚ ਰਹੇ ਸੀਗੇ ਕਿਤੇ ਕੋਈ ਪੁਰਾਣੀ ਵੀਡੀਓ ਹੈ ਜਾਂ ਕੋਈ ਫੇਕ ਹੈ। ਸੋ ਇਸ ਤਰ੍ਹਾਂ ਨਹੀਂ ਹੈਗਾ, ਰੀਅਲ ਇਸ ਟਾਈਮ ਜਿਹੜੀ ਕੰਡੀਸ਼ਨ ਉੱਥੇ ਦੀ ਅਮਰੀਕਾ ਦੀ ਜਿਹੜੀ ਕਿ ਇਸ ਦੇ ਵਿੱਚ ਦੱਸੀ ਗਈ ਹੈ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਅਪਡੇਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਚੈਨਲ 'ਤੇ ਨਏ ਆ ਤਾਂ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ।